ਅੰਮ੍ਰਿਤਸਰ ਸ਼ਹਿਰ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹਨ ਕਿ ਦਿਨ ਦਿਹਾੜੇ ਅਤੇ ਰਾਤ ਨੂੰ ਜਦੋਂ ਦਿਲ ਕਰਦਾ ਹੈ, ਚੋਰੀਆਂ ਕਰਕੇ ਰਫੂ ਚੱਕਰ ਹੋ ਜਾਂਦੇ ਹਨ। ਕਾਨੂੰਨ ਵਿਵਸਥਾ ਇੰਨੀ ਢਿੱਲੀ ਹੈ ਕਿ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਚੋਰਾਂ ਵੱਲੋਂ ਹੁਣ ਬਿਜਲੀ ਦੇ ਮੀਟਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਬਟਾਲਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਚੋਰ ਵੱਲੋਂ ਦੇਰ ਰਾਤ ਮੀਟਰ ਦੀਆਂ ਲੱਗੀਆਂ ਤਾਰਾਂ ਕੱਢ ਲਈਆਂ ਅਤੇ ਬੜੇ ਆਰਾਮ ਨਾਲ ਫਰਾਰ ਹੋ ਗਿਆ। ਸਾਰੀ ਵਾਰਦਾਤ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਜਾਣਕਾਰੀ ਦਿੰਦੇ ਹੋਏ ਬੀਕੇ ਢਾਬਾ ਦੇ ਮਾਲਕ ਅਤੇ ਸਮਾਜ ਸੇਵਕ ਬਾਲਕ੍ਰਿਸ਼ਨ ਸ਼ਰਮਾ ਨੇ ਦੱਸਿਆ ਕਿ ਇਸ ਇਲਾਕੇ ਵਿੱਚ ਚੋਰਾਂ ਦਾ ਆਤੰਕ ਵੱਧਦਾ ਜਾ ਰਿਹਾ ਹੈ ਅਤੇ ਚੋਰ ਲੋਕਾਂ ਦਾ ਵੱਡਾ ਨੁਕਸਾਨ ਕਰ ਰਹੇ ਨੇ, ਜਿਸ ਲਈ ਸਰਕਾਰ ਅਤੇ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ।
ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਪੂਰੀ ਤਰ੍ਹਾਂ ਚਰਮਰਾਈ ਪਈ ਹੈ। ਆਏ ਦਿਨ ਗੋਲੀਬਾਰੀ, ਲੁੱਟਾਂ ਖੋਹਾਂ ਤੇ ਹੁਣ ਚੋਰੀ ਚਕਾਰੀ ਦੀਆਂ ਜਿਹੜੀਆਂ ਵਾਰਦਾਤਾਂ ਨੇ ਉਹ ਆਮ ਹੋ ਗਈਆਂ ਨੇ। ਤਾਜ਼ਾ ਮਾਮਲਾ ਜਿਹੜਾ ਬਟਾਲਾ ਰੋਡ ਤੋਂ ਸਾਹਮਣੇ ਆਇਆ ਹੈ ਤੇ ਤਸਵੀਰਾਂ ਤੁਹਾਨੂੰ ਦਿਖਾਣੀਆਂ ਚਾਹਾਂਗੇ ਕਿ ਕਿਸ ਕਦਰ ਅ, ਜਿਹੜਾ ਮੀਟਰ ਨੂੰ ਹੈ ਕਵਰ ਕਰਕੇ ਰੱਖਿਆ ਹੈ। ਹੁਣ ਚੋਰਾਂ ਵੱਲੋਂ ਜਿਹੜਾ ਹੈ ਮੀਟਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਤਾਰਾਂ ਚੋਰੀ ਕੀਤੀਆਂ ਜਾ ਰਹੀਆਂ ਨੇ। ਸੋ ਅ, ਅਸੀਂ ਗੱਲਬਾਤ ਕਰਾਂਗੇ ਸਮਾਜ ਸੇਵਕ ਤੇ ਬੀਕੇ ਢਾਬੇ ਦੇ ਜਿਹੜੇ ਮਾਲਕ ਨੇ ਬਾਲਕ੍ਰਿਸ਼ਨ ਸ਼ਰਮਾ, ਅ, ਉਹ ਇਸ ਦੇ ਸ਼ਿਕਾਰ ਹੋਏ ਨੇ। ਉਹਨਾਂ ਦੇ ਜਿਹੜੇ ਮੀਟਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਚੋਰ ਵੱਲੋਂ। ਇਹ ਘਟਨਾ ਜਿਹੜੀ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ ਤੇ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸ਼ਰਮਾ ਜੀ, ਇਹ ਕੀ ਮਾਮਲਾ, ਕਦੋਂ ਦੀ ਵਾਰਦਾਤ ਹੈ ਤੇ ਕੀ ਹੋਇਆ ਸਾਰਾ ਕੁਝ?
ਇਹ ਅੱਜ ਰਾਤ ਦੀ ਵਾਰਦਾਤ ਹੈ। ਇਹ ਬਹੁਤ ਲੰਬੇ ਟਾਈਮ ਤੋਂ ਜਿਹੜੀਆਂ ਇਹ ਤਾਰਾਂ ਜਿਹੜੇ ਵੱਢਣ ਵਾਲੇ ਜਿਹੜੇ ਚੋਰ ਨੇ, ਇਹਨਾਂ ਦਾ ਆਤੰਕ ਫੈਲਿਆ ਪਿਆ। ਇਹ ਪਤਾ ਨਹੀਂ ਬਿਜਲੀ ਬੋਰਡ ਦੇ ਬੰਦੇ ਨੇ ਜਾਂ ਰਾਤ ਦੇ ਟਾਈਮ ਦੇ ਵਿੱਚ ਜਿਹੜੀਆਂ ਅੰਦਰ ਨੂੰ ਮੋਟੀਆਂ ਤਾਰਾਂ ਜਿਹੜੀਆਂ ਪਿੱਤਲ ਦੀਆਂ ਜਾਂਦੀਆਂ ਨੇ, ਉਹ ਸੱਤ ਅੱਠ ਮੀਟਰ ਜਿਹੜੀ ਆ ਤਾਰ ਹੁੰਦੀ ਹੈ, ਤੇ ਉਹ ਸੱਤ ਅੱਠ ਮੀਟਰ ਜਿਹੜੀ ਲੰਬੀ ਤਾਰ ਹੁੰਦੀ ਹੈ ਉਹ ਇੱਥੋਂ ਇਹਨੂੰ ਖਿੱਚ ਲੈਂਦੇ ਨੇ।
ਹੂੰ ਹੂੰ
ਖਿੱਚਣ ਤੋਂ ਬਾਅਦ ਇਹ ਲੋਕ ਕੀ ਕਰਦੇ ਨੇ, ਸ਼ਾਇਦ ਉਹ ਵੇਚਦੇ ਆ। ਇੱਕ ਇਹਨਾਂ ਕੋਲ ਬੈਗ ਹੁੰਦਾ, ਸੀ ਸੀ ਟੀ ਕੈਮਰੇ ਜਿਹੜੇ ਆ ਸਾਰੇ ਉਹਨਾਂ ਵਿੱਚ ਇਹ ਆਉਂਦੇ ਆ। ਤੁਸੀਂ ਦੇਖ ਸਕਦੇ ਹੋ ਇਹ ਪੂਰੇ ਇਲਾਕੇ ਦੇ ਵਿੱਚ ਆਤੰਕ ਹੈ। ਪ੍ਰੀਤ ਪ੍ਰੀਤ ਨਗਰ, ਮਤਲਬ ਇੱਕ ਦੋ ਚਾਰ ਗਲੀਆਂ ਛੱਡ ਛੱਡ ਕੇ ਉਹ ਹਰ ਜਗ੍ਹਾ 'ਚ ਤਾਰਾਂ ਜਿਹੜੀਆਂ ਉਹ ਪੁੱਟਦੇ ਨੇ।
ਕਿੰਨਾ ਕੁ ਇਲਾਕੇ 'ਚ ਕਿੰਨਾ ਕੁ ਡਰ ਦਾ ਮਾਹੌਲ ਬਣਿਆ ਹੋਇਆ?
ਬਹੁਤ ਜ਼ਿਆਦਾ ਜੀ। ਇਹ ਕੋਈ ਇੱਕ ਵਜੇ ਤੋਂ ਬਾਅਦ ਇਹ ਚੋਰ ਨਿਕਲਦੇ ਨੇ ਅਤੇ ਮੋਟਰਸਾਈਕਲ ਸਕੂਟਰ ਬਾਹਰ ਸੜਕ 'ਤੇ ਲਾ ਕੇ ਆਉਂਦੇ ਨੇ ਅਤੇ ਇੱਕ ਦੋ ਬੰਦੇ ਜਿਹੜੇ ਆ ਹਮੇਸ਼ਾ ਹੀ ਇਹਨਾਂ ਦੀ ਧਿਆਨ ਦੇ ਵਿੱਚ ਨਾ ਕੋਈ ਦੋ ਕੁ ਬੰਦੇ ਬਾਹਰ ਖੜ੍ਹੇ ਰਹਿੰਦੇ, ਇੱਕ ਬੰਦਾ ਜਿਹੜਾ ਅਸਲੀ ਚੋਰ ਹੈ ਉਹ ਆਉਂਦਾ ਹੈ ਅਤੇ ਪਲਾਸ ਰਾਹੀਂ ਉਹ ਸੀ ਸੀ ਟੀ ਵੀ 'ਚ ਵਿੱਚ ਨਜ਼ਰ ਆਉਂਦਾ। ਉਹ ਸਿਰ ਤੋਂ ਗੰਜਾ ਹੈ ਬੰਦਾ। ਉਹ ਲਗਾਤਾਰ ਇਹ ਜਿੰਨੇ ਵੀ ਇਲਾਕੇ ਨੇ, ਵਿਜੇ ਨਗਰ ਕਹੀਏ, ਮੋਹਕਮਪੁਰਾ ਕਹੀਏ, ਇੱਧਰ ਕੀ ਕਹਿੰਦੇ ਨੂੰ ਵਿਜੇ ਨਗਰ ਦੇ ਸਾਰੇ ਮੁਰਗੀ ਖਾਨਾ ਇਲਾਕਾ, ਕਾਫੀ ਜਿਹੜੀਆਂ ਨਾ ਇੱਕ ਦੋ ਦੋ ਗਲੀਆਂ ਛੱਡ ਕੇ ਉਹ ਮੀਟਰ ਦੇ ਉੱਤੇ ਹੀ ਹਮਲਾ ਕਰ ਰਿਹਾ ਅਤੇ ਬਹੁਤ ਸਾਰੀਆਂ ਤਾਰਾਂ ਪੁੱਟ ਕੇ ਲੈ ਜਾਂਦਾ। ਇਹ ਕੰਮ ਇਹ ਕਮ ਸੇ ਕਮ ਢਾਈ ਤਿੰਨ ਮਹੀਨਿਆਂ ਤੋਂ ਲਗਾਤਾਰ ਇਹ ਕੰਮ ਕਰ ਰਿਹਾ।
ਤੇ ਪੁਲਿਸ ਤੇ ਸਰਕਾਰ ਕਹਿ ਸਕਦੇ ਕੁੰਭਕਰਨੀ ਨੀਂਦ ਸੁੱਤੇ ਹੋਏ ਨੇ ਜੀ?
ਬਿਲਕੁਲ ਜੀ, ਰਾਤ ਦੇ ਟਾਈਮ 'ਚ ਗਸ਼ਤ ਬਹੁਤ ਜ਼ਰੂਰੀ ਹੈ ਵੀ ਇਹ ਲੋਕ ਰਾਤ ਨੂੰ ਜਿਹੜੇ ਨਿਕਲਦੇ ਨੇ ਕਿਸ ਲਈ ਇਹ ਗਲੀਆਂ ਦੇ ਵਿੱਚ ਨਿਕਲਦੇ। ਪਹਿਲੀ ਗੱਲ ਤਾਂ ਜਿਸ ਤਰ੍ਹਾਂ ਆਪਾਂ ਸੀ ਸੀ ਟੀ ਵੀ ਵਿੱਚ ਇਹਨਾਂ ਨੂੰ ਦਿਖਾ ਰਹੇ ਹਾਂ, ਲਗਾਤਾਰ ਕਈ ਜਗ੍ਹਾ ਦੇ ਵਿੱਚ ਸਾਹਮਣੇ ਦਿਖਾਈ ਦਿੰਦੇ ਨੇ, ਵੀ ਇਹਨਾਂ ਦੇ ਬੈਗ ਭਰਿਆ ਹੁੰਦਾ ਜਿਹੜਾ ਤਾਰਾਂ ਦੇ ਨਾਲ ਇਹ ਲੈ ਕੇ ਪੁੱਟ ਕੇ ਖਿੱਚ ਕੇ ਲੈ ਕੇ ਜਾਂਦੇ ਨੇ। ਸ਼ਾਇਦ ਤਾਰ ਕਾਫੀ ਮਹਿੰਗੀ ਹੋਏਗੀ, ਯਾਨੀ ਕਿ ਇੱਕ ਮੀਟਰ ਵਾਲੇ ਦਾ ਰੋਜ਼ ਦਾ ਜਿਹੜਾ ਮੀਟਰ ਦੀ ਸ- ਜਿਹੜੀ ਬਿਜਲੀ ਬੋਰਡ ਦੀ ਜਿਹੜੇ ਮੀਟਰ ਲੱਗੇ ਅੱਜ ਕੱਲ੍ਹ ਬਾਹਰ, ਇਹਨਾਂ ਦੇ ਉੱਤੇ ਜ਼ਿਆਦਾਤਰ ਹਮਲਾ ਹੋ ਰਿਹਾ ਤੇ ਜਿਹੜੀ ਇਹ ਬਿਜਲੀ ਚਲ ਜਾਂਦੀ ਦੁਕਾਨਦਾਰ ਦੀ ਜਾਂ ਘਰ ਦੀ, ਉਹਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਔਰ ਰਾਤ ਨੂੰ ਸਵੇਰੇ ਉਹ ਆਉਂਦੇ ਜਦੋਂ ਬਿਜਲੀ ਘਰ ਦੇ ਜਿੰਨਾ ਵੀ ਘਰ ਦੇ ਵਿੱਚ ਮੀਟਰ ਹੁੰਦਾ ਬੰਦ ਹੋ ਜਾਂਦਾ ਤੇ ਬਿਜਲੀ ਬੰਦ ਹੋ ਜਾਂਦੀ, ਫਿਰ ਉਹਨਾਂ ਨੂੰ ਬਿਜਲੀ ਵਾਲੇ ਬੁਲਾਉਣੇ ਪੈਂਦੇ ਆ, ਤਾਰਾਂ ਲਿਆਉਣੀਆਂ ਪੈਂਦੀਆਂ। ਮਤਲਬ ਹਜ਼ਾਰ ਕੁ ਰੁਪਏ ਦਾ ਇੱਕ ਘਰ ਦਾ ਨੁਕਸਾਨ ਕਰ ਦਿੰਦੇ ਆ, ਦੁਕਾਨ ਦਾ ਹੋਵੇ ਘਰ ਦਾ ਹੋਵੇ।
ਕੀ ਕਹਿਣਾ ਚਾਹੋਗੇ, ਹੁਣ ਕੀ ਹੋਣਾ ਚਾਹੀਦਾ ਜੀ, ਕੀ ਮੰਗ ਕਰਦੇ ਹੋ?
ਚਾਹੀਦਾ ਵੀ ਪੁਲਿਸ ਨੂੰ ਗਸ਼ਤ ਕਰਨੀ ਚਾਹੀਦੀ ਹੈ ਜਾਂ ਇਹ ਮੀਟਰ ਜਿਹੜੇ ਆ ਅੰਦਰ ਦੁਬਾਰਾ ਲਗਾ ਦੇ ਲਗਾ ਦੇਣੇ ਚਾਹੀਦੇ ਜੇ ਇਹਦੀ ਸੇਫਟੀ ਨਹੀਂ ਕਰ ਸਕਦੇ ਤਾਂ।
ਠੀਕ ਹੈ। ਸੋ ਇਹ ਸਨ ਬਾਲਕ੍ਰਿਸ਼ਨ ਸ਼ਰਮਾ, ਸਮਾਜ ਸੇਵਕ ਤੇ ਬੀਕੇ ਢਾਬੇ ਦੇ ਮਾਲਕ। ਸੋ ਇਹੀ ਕਹਿਣਾ ਚਾਹਾਂਗੇ ਸਰਕਾਰ ਨੂੰ ਤੇ ਪੁਲਿਸ ਨੂੰ ਕਿ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਉਹ ਤੁਸੀਂ ਕਰਨੀ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਸੋ ਪੁਲਿਸ ਦੀ ਜਿਹੜੀ ਗਸ਼ਤ ਹੈ ਉਹ ਹਰ ਗਲੀ ਦੇ ਵਿੱਚ ਜਿਹੜੀ ਹੈ, ਹਰ ਸੜਕ ਤੇ ਹੋਣੀ ਚਾਹੀਦੀ ਹੈ, ਤਾਂ ਜੋ ਇਹਨਾਂ ਚੋਰਾਂ ਤੇ ਇਹਨਾਂ ਸਮਾਜ ਵਿਰੋਧੀ ਅਨਸਰਾਂ ਤੇ ਜਿਹੜੀ ਹੈ ਉਹ ਨੱਥ ਪਾਈ ਜਾ ਸਕੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.